ਦੋਸਤੋ, ਸਿੱਧੂ ਮੂਸੇਵਾਲੇ ਦੇ ਨਵੇਂ ਪ੍ਰੋਜੈਕਟ ਦੇ ਟੀਜ਼ਰ ਵਿੱਚ ਇੱਕ ਬਹੁਤ ਹੀ ਖਾਸ ਤੇ ਨਿੱਜੀ ਸੰਦੇਸ਼ ਦਿੱਤਾ ਗਿਆ ਹੈ। ਟੀਜ਼ਰ ਦੀਆਂ ਲਾਈਨਾਂ ਹਨ, ਕੋਈ ਨੇੜੇ ਤੇੜੇ ਨਹੀਂ ਸੀ, ਖੱਬੀ ਖਾਨ ਜੰਮਿਆ, ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ। ਸੋ ਦੋਸਤੋ, ਸਭ ਤੋਂ ਪਹਿਲਾਂ ਵੀਡੀਓ ਚਲਦੀ ਦੇ ਨਾਲ ਨਾਲ ਵੀਡੀਓ ਨੂੰ ਲਾਈਕ ਕਰ ਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਦੋਸਤੋ, ਤੁਸੀਂ ਸਮਝ ਗਏ ਹੋਵੋਗੇ, ਇੱਥੇ ਜ਼ਿਕਰ ਹੋਇਆ ਜਸਵੰਤ ਕੌਰ ਜੀ ਦੇ ਪੋਤੇ ਦਾ, ਭਾਵ ਸਿੱਧੂ ਮੂਸੇਵਾਲਾ ਦੀ ਦਾਦੀ ਜੀ ਦਾ। ਇਹ ਜ਼ਿਕਰ ਦਰਸ਼ਕਾਂ ਨੂੰ ਭਾਵੁਕ ਕਰਦਾ ਹੈ। ਇੱਕ ਹੋਰ ਸ਼ਬਦ ਵਰਤਿਆ ਗਿਆ ਅੰਬੋ। ਹੋ ਸਕਦਾ ਹੈ ਇਹ ਸਿੱਧੂ ਮੂਸੇਵਾਲੇ ਦੀ ਦਾਦੀ ਜੀ ਦਾ ਕੋਈ ਕੱਚਾ ਜਾਂ ਪਿਆਰ ਦਾ ਨਾਮ ਹੋਵੇ, ਜਾਂ ਫਿਰ ਕਿਸੇ ਰਿਸ਼ਤੇਦਾਰ ਜਿਵੇਂ ਕਿ ਤਾਈ, ਦਾਦੀ ਜਾਂ ਚਾਚੀ ਵੱਲ ਇਸ਼ਾਰਾ ਹੋਵੇ। ਇਹ ਨਿੱਜੀ ਗੱਲਾਂ ਹਮੇਸ਼ਾ ਫੈਨਾਂ ਨੂੰ ਜ਼ਿਆਦਾ ਜੋੜਦੀਆਂ ਹਨ। ਹੁਣ ਗੱਲ ਕਰਦੇ ਹਾਂ YouTube ਦੀ ਅਸਲ ਸਥਿਤੀ ਦੀ, ਜੋ ਕਿ ਦੋ ਵੱਡੇ ਕਲਾਕਾਰਾਂ ਦੀ ਤਾਕਤ ਦੱਸਦੀ ਹੈ। ਸਿੱਧੂ ਮੂਸੇਵਾਲਾ ਦਾ ਟੀਜ਼ਰ ਰਿਲੀਜ਼ ਹੋਣ ਦੇ ਸਿਰਫ 5 ਮਿੰਟਾਂ ਵਿੱਚ ਇਸ ਨੂੰ 2,07,000 ਵਿਊ ਮਿਲ ਚੁੱਕੇ ਸੀ। ਸਭ ਤੋਂ ਵੱਡੀ ਗੱਲ ਇਹ ਹੈ, ਲਾਈਕਸ 5 ਮਿੰਟਾਂ ਵਿੱਚ 1,40,000 ਹੋ ਚੁੱਕੇ ਸੀ। ਇਸ ਦਾ ਮਤਲਬ ਹੈ ਫੈਨਸ ਟੀਜ਼ਰ ਨੂੰ ਸਿਰਫ ਦੇਖ ਹੀ ਨਹੀਂ ਰਹੇ, ਸਗੋਂ ਬਹੁਤ ਵੱਡਾ ਸਮਰਥਨ ਵੀ ਦੇ ਰਹੇ ਹਨ। ਗੁਰੂ ਰੰਧਾਵਾ ਦਾ ਗਾਣਾ, ਉਸ ਦੇ ਉਲਟ ਗੁਰੂ ਰੰਧਾਵਾ ਦੇ ਨਵੇਂ ਗਾਣੇ ਦੀ ਗੱਲ ਕਰੀਏ, 56 ਮਿੰਟਾਂ ਦੇ ਅੰਦਰ ਇਸ ਨੂੰ 8 ਲੱਖ ਵਿਊਜ਼ ਮਿਲੇ, ਪਰ ਇੰਨੇ ਵੱਡੇ ਵਿਊਜ਼ ਤੇ ਲਾਈਕ ਸਿਰਫ 40,000 ਹਨ। ਇਹ ਆંકੜੇ ਇੱਕ ਵੱਡਾ ਫਰਕ ਦੱਸਦੇ ਹਨ। ਸਿੱਧੂ ਮੂਸੇਵਾਲੇ ਦੇ ਕੰਮ ਨੂੰ ਸਿਰਫ 5 ਮਿੰਟਾਂ ਵਿੱਚ ਹੀ ਲਗਭਗ 2.5 ਲੱਖ ਦੇ ਕਰੀਬ ਵਿਊ ਮਿਲ ਗਏ। ਸਿਰਫ 20 ਮਿੰਟਾਂ ਵਿੱਚ ਹੀ ਸਿੱਧੂ ਦਾ ਕੰਮ 1 ਮਿਲੀਅਨ ਤੋਂ ਵੱਧ ਵਿਊਜ਼ ਤੱਕ ਪਹੁੰਚ ਜਾਵੇਗਾ, ਜਦੋਂ ਕਿ ਗੁਰੂ ਰੰਧਾਵਾ ਨੂੰ 1 ਘੰਟੇ ਦੇ ਨੇੜੇ ਲੱਗਿਆ ਤੇ ਲਾਈਕਸ ਵਿੱਚ ਸਿੱਧੂ ਮੂਸੇਵਾਲਾ ਬਹੁਤ ਅੱਗੇ ਹੈ। ਦੋਸਤੋ, ਇਹ ਸਿੱਧ ਹੁੰਦਾ ਹੈ ਕੌਣ ਅਸਲ ਵਿੱਚ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਇੰਨੇ ਘੱਟ ਸਮੇਂ ਵਿੱਚ ਇੰਨੇ ਜ਼ਿਆਦਾ ਲਾਈਕਸ ਦਾ ਮਤਲਬ ਹੈ ਕਿ ਸਿੱਧੂ ਮੂਸੇਵਾਲਾ ਨੂੰ ਫੈਨਸ ਦਾ ਜਜ਼ਬਾਤੀ ਤੇ ਬੇਸਬਰੀ ਨਾਲ ਇੰਤਜ਼ਾਰ ਸੀ, ਉਹਨਾਂ ਨੂੰ ਬੇਅੰਤ ਪਿਆਰ ਮਿਲਦਾ ਹੈ। ਹੁਣ ਤੁਸੀਂ ਫੈਸਲਾ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਕੌਣ ਹੈ ਅਸਲ ਸਟਾਰ, ਸਿੱਧੂ ਮੂਸੇਵਾਲਾ ਜਾਂ ਗੁਰੂ ਰੰਧਾਵਾ? ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।